ਹਾਂਜੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ ਜੀ, ਪੂਰੀ ਐਂਡ ਤੱਕ ਜ਼ਰੂਰ ਚੈੱਕ ਕਰਨਾ। ਇਹ ਬਹੁਤ ਜ਼ਿਆਦਾ ਸੋਹਣੇ ਔਰਗੈਂਜ਼ਾ ਤੇ ਐਂਡ ਪਿਓਰ ਕਰੇਪ ਤੇ ਆਉਣਗੇ। ਸਾਰਿਆਂ ਦਾ ਪ੍ਰਾਈਸ ਸੇਮ ਹੋਏਗਾ ਤੇ ਸਪੈਸ਼ਲ ਅੱਜ ਆਫਰ ਲੱਗੀ ਹੋਈ ਸੂਟਾਂ ਦੇ। ਓਨਲੀ 1700 ਰੁਪਏ ਦੇ ਵਿੱਚ ਇਹ ਸਾਰੇ ਸੂਟ, ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਬਾਏ ਕਰ ਸਕਦੇ ਹੋ। ਅੱਜ ਵਾਸਤੇ ਸਪੈਸ਼ਲ ਆਫਰ ਹੈ ਜੀ, ਓਨਲੀ 1700 ਰੁਪਏ ਦੇ ਵਿੱਚ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਹੈਵੀ, ਸਿੰਪਲ, ਪਿਓਰ ਕਰੇਪ ਦਾ ਜਾਂ ਫਿਰ ਔਰਗੈਂਜ਼ਾ ਦਾ ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸਾਰਿਆਂ ਦਾ ਪ੍ਰਾਈਸ ਸੇਮ ਆਏਗਾ। ਕਲਰ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਹੈਗੀ ਹੈ, ਡਿਜ਼ਾਈਨ ਬਹੁਤ ਜ਼ਿਆਦਾ ਹੈਗੇ। ਦੁਪੱਟੇ ਪਿਓਰ ਦੇ ਆਉਣਗੇ, ਕੁਝ ਨਾਲ ਔਰਗੈਂਜ਼ਾ ਦੇ ਆਉਣਗੇ। ਉਹ ਤੁਸੀਂ ਪਲੀਜ਼ ਧਿਆਨ ਨਾਲ ਜ਼ਰੂਰ ਚੈੱਕ ਕਰ ਲੈਣਾ। ਕੁਝ ਲੈਸਾਂ ਦੇ ਨਾਲ ਹੈ ਜੀ, ਕੁਝ ਇਹਨਾਂ ਦੇ ਨਾਲ ਬਹੁਤ ਪਿਆਰੀ ਐਮਬ੍ਰੋਇਡਰੀ ਹੋਈ ਹੋਈ ਹੈ। ਇੱਕ ਡਿਜ਼ਾਈਨ ਦੇ ਵਿੱਚ ਦੋ ਤਿੰਨ ਕਲਰ ਵੀ ਹੈਗੇ ਆ। ਪੂਰੇ ਮਿਕਸ ਵੀਡੀਓ ਐਡ ਕੀਤੀ ਹੋਈ ਹੈ। ਪਲੀਜ਼ ਧਿਆਨ ਨਾਲ ਚੈੱਕ ਕਰਕੇ ਤੁਸੀਂ ਆਪਣੇ ਲਈ ਕੋਈ ਵੀ ਸੂਟ ਮੰਗਵਾ ਸਕਦੇ ਹੋ। ਜਿਵੇਂ ਇਹ ਵਾਲੇ ਪਿਓਰ ਕਰੇਪ ਦੇ ਬਣੇ ਹੋਏ ਸੂਟ ਨੇ ਐਂਡ ਇਹ ਵਾਲੇ ਸੂਟ ਜਿਹੜੇ ਨੇ ਔਰਗੈਂਜ਼ਾ ਤੇ ਬਣੇ ਹੋਏ, ਸੌਫਟ ਔਰਗੈਂਜ਼ਾ ਦੇ ਵਿੱਚ। ਤੇ ਇਹ ਵਾਲੇ ਸੂਟਾਂ ਦੀ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ। ਆਪਣਾ ਐਡਰੈਸ ਦੇ ਕੇ ਪੇਮੈਂਟ ਕਰਕੇ ਸੂਟ ਜਿਹੜਾ ਬੁੱਕ ਕਰਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ।